ਸਰ, ਤੁਸੀਂ ਦੌਰਾ ਕਰਨ ਆਏ ਹੋ, ਕਿਹੋ ਜਿਹੇ ਹਾਲਾਤ ਨੇ ਇੱਥੇ?
ਅ, ਹਾਲਾਤ ਤੁਹਾਡੇ ਸਾਹਮਣੇ ਹੀ ਹੈ। ਜਿਹੜੇ ਇਹ ਟੋਡਰ ਪੁਲ ਤੋਂ ਨਸੀਰਾਬਾਦ ਤੋਂ ਜਿਹੜੀ ਚੋਂ ਆਉਂਦੀ ਹੈ, ਇਹ ਉਹਦਾ ਪਾਣੀ ਆ। ਅਸੀਂ ਇਸ ਤੋਂ ਪਹਿਲੋਂ ਜਿਹੜਾ ਕਿ ਸਾਡੇ ਪਿੰਡ ਰਾਵਲਪਿੰਡੀ ਆ ਅ, ਤੇ ਕੱਲ ਅਸੀਂ ਮਾਧੋਪੁਰ ਪਿੰਡ ਵਿਖੇ, ਸਾਰੇ ਅ, ਬਹਾਨੀ ਪਿੰਡ ਵਿਖੇ, ਅਸੀਂ ਸਾਰੇ ਪਿੰਡਾਂ ਦਾ ਮੁਲਾਂਕਣ ਕਰਕੇ ਆਏ ਆ ਕਿ ਜਿੱਥੇ ਜਿੱਥੇ ਜਾਨੀ ਨੁਕਸਾਨ ਨਾ ਕਿਤੇ ਹੋਵੇ। ਮਾਲੀ ਤਾਂ ਫਸਲਾਂ ਸਾਡੇ ਤੁਹਾਡੇ ਸਾਹਮਣੇ ਹੈ ਕਿ ਪਾਣੀ ਬਹੁਤ ਜ਼ਿਆਦਾ ਫਲੋ ਵਿੱਚ ਆ ਰਿਹਾ ਹੈ।
ਬਿਲਕੁਲ
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਜਿੱਥੇ ਲੋਕਾਂ ਨੂੰ ਜ਼ਰੂਰਤ ਹੈ, ਚਾਹੇ ਅ, ਕਿਸੇ ਤਰੀਕੇ ਰਾਸ਼ਨ ਦੀ ਹੋਵੇ, ਚਾਹੇ ਹੋਰ ਕਿਸੇ ਤਰੀਕੇ ਦੀ ਦਵਾ ਦਾਰੂ ਦੀ, ਕੋਈ ਵੀ ਪ੍ਰਸ਼ਾਸਨ ਪੂਰਾ, ਅਸੀਂ ਪੂਰਾ ਆਪਣੇ ਵੱਲੋਂ ਜ਼ਿੰਮੇਵਾਰੀ ਨਿਭਾ ਰਹੇ ਹਾਂ।
ਜੀ।
ਪਰ ਸਿਚੁਏਸ਼ਨ is ਸੱਚ ਕਿ ਜਿਹੜਾ ਮੌਸਮ ਨੂੰ ਦੇਖਦੇ ਹੋਇਆਂ ਕਿ ਅਜੇ ਵੀ ਪਾਣੀ ਦਾ ਅ, ਮੀਂਹ ਦਾ ਜੋ ਮੌਸਮ ਆ, ਹਾਲਾਤ ਉਹ ਬਣੇ ਹੋਏ ਆ, ਤੇ ਅਸੀਂ ਲੋਕਾਂ ਦੇ ਵਿੱਚ ਜਿੰਨਾ ਜਾ ਕੇ ਅਸੀਂ ਦੇਖ ਰਹੇ ਹਾਂ ਕਿ ਕਈਆਂ ਜਿਹੜੇ ਮਕਾਨ ਢੱਠੇ ਆ ਤੇ ਇੱਕ ਬਹੁਤ ਸਾਰੇ ਜਿਹੜੇ ਗਰੀਬ ਤਬਕੇ ਦੇ ਲੋਕ ਨੇ, ਉਹਨਾਂ ਦੇ ਜਿਹੜੇ ਕੋਠੇ ਚੋਂਦੇ ਪਏ ਆ, ਤੇ ਅਸੀਂ ਉਹਨਾਂ ਨੂੰ ਤਰਪਾਲਾਂ ਪ੍ਰੋਵਾਈਡ ਕਰਾ ਰਹੇ ਹਾਂ ਕਿ ਜੇ ਇਹਨਾਂ ਨੂੰ ਰਾਸ਼ਨ ਦੀ, ਜਿਹੜੇ ਜਿਹੜੇ ਡੇਲੀ ਵੇਜਰ ਸੀਗੇ, ਜਿਹੜੇ ਕੰਮ ਕਰਕੇ ਆਪਣਾ ਡੇਲੀ ਦਾ ਕਮਾ ਕੇ ਖਾਣ ਵਾਲੇ ਸੀਗੇ, ਅਸੀਂ ਉਹਨਾਂ ਲਈ ਰਾਸ਼ਨ ਵੀ ਪਹੁ- ਪਹੁੰਚਦਾ ਕਰਦੇ ਪਏ ਹਾਂ ਕਿ ਸਾਨੂੰ ਪਤਾ ਪਿਛਲੇ ਦਸ ਦਿਨ ਤੋਂ ਬਹੁਤ ਆਫਤ ਆਈ ਹੋਈ ਹੈ ਕਿ ਕੰਮ ਤੇ ਵੀ ਨਹੀਂ ਜਾ ਸਕੇ।
ਵੀਰ ਜੀ, ਅਸੀਂ ਪਿੱਛੇ ਨਾ ਸੰਗਤਪੁਰ ਪਿੰਡ ਦਾ ਦੌਰਾ ਕਰਕੇ ਆਏ ਹਾਂ। ਬ- ਅ, ਅਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਨੇ ਦੱਸਿਆ ਕਿ ਹਾਲੇ ਤੱਕ ਸਾਡੇ ਕੋਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ। ਰਾਹਤ ਸਮੱਗਰੀ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਤਾਂ ਬਹੁਤ ਦੂਰ ਦੀ ਗੱਲ ਹੈ, ਇੱਦਾਂ ਦਾ ਕੋਈ ਵੀ ਇਹਨਾਂ ਦੀ ਖਬਰ ਸਾਰ ਲੈਣ ਲਈ ਨਹੀਂ ਪਹੁੰਚਿਆ।
ਨਹੀਂ, ਅਹ ਮੈਂ ਹੁਣੀ ਪਿੰਡ ਰਾਵਲਪਿੰਡੀ ਤੋਂ ਆਇਆ ਤੇ ਸੰਗਤਪੁਰ ਦੇ ਵਿੱਚ ਨਹੀਂ ਆਇਆ, ਤੇ ਕੁਦਰਤੀ ਗੱਲ ਕਿ ਤੁਸੀਂ ਉਹਦੀ ਗੱਲ ਸੰਗਤਪੁਰ ਦੀ ਛੇੜ ਲਈ ਹੈ। ਮੈਂ ਸਰਪੰਚ ਸਾਹਿਬ ਨਾਲ ਹੁਣੀ ਗੱਲ ਕਰਕੇ ਹਟਿਆ ਤੇ ਉੱਥੇ ਸਰਪੰਚ ਸਾਹਿਬ ਨੇ ਦੱਸਿਆ ਕਿ ਪਟਵਾਰੀ ਸਾਹਿਬ ਆ ਕੇ ਕੁਝ ਕੁ ਘਰ ਉਹਨਾਂ ਨੇ ਦਿਖਾਤੇ ਸੀ। ਐਂਡ ਇਹ ਗੱਲ ਉਹ ਵੀ ਐਡਮਿਟ, ਅਸੀਂ ਸਾਰੇ ਜਾਣਦੇ ਹਾਂ ਕਿ ਅਜੇ ਚਾਹੇ ਅੱਜ ਮੀਂਹ ਅੱਜ ਤੋਂ ਬਾਅਦ ਨਾ ਵੀ ਪਵੇ, ਪਰ ਜਿਹੜਾ ਉਹਦਾ ਆਫਟਰ ਮੈਥ ਆਣਾ ਹੈ, ਜਿਹੜੀ ਡਿਸਟਰਕਸ਼ਨ, ਜਿਹੜਾ ਪਾਣੀ ਆ ਰਿਹਾ ਜਾਂ ਪਿੱਛੋਂ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ ਤੇ ਜਿਹੜਾ ਹੋਰ ਆ ਪਹਾੜਾਂ ਤੋਂ ਪਾਣੀ ਜਿਹੜਾ ਆ ਰਿਹਾ ਅਜੇ ਵੀ, ਉਸ ਨੂੰ ਅਜੇ ਕੰਟਰੋਲ ਕਰਨਾ ਬਹੁਤ ਮੁਸ਼ਕਿਲ ਹੋਇਆ ਹੋਇਆ।
ਜੀ।
ਤੇ ਜਿਹੜੀ ਤੁਸੀਂ ਗੱਲ ਕੀਤੀ ਕਿ ਪ੍ਰਸ਼ਾਸਨ, ਅਸੀਂ ਪਟਵਾਰੀ ਸਾਹਿਬ ਨਾਲ ਦੇਖ ਕੇ ਆਏ ਆ। ਇਹ ਰਾਸ਼ਨ ਵਾਲੀ ਗੱਲ ਕੰਮ ਅਸੀਂ ਇਹ ਸ਼ੁਰੂ ਕੀਤਾ ਹੈ ਕਿ ਅੱਜ ਹੀ ਅਸੀਂ ਵੰਡਣਾ ਸ਼ੁਰੂ ਕੀਤਾ। ਕੱਲ ਤੱਕ ਅਸੀਂ ਕੋਸ਼ਿਸ਼ ਕਰ ਰਹੇ ਸੀ ਕਿ ਬੇਜ਼ਬਾਨਾਂ ਦਾ ਜਿਹੜਾ ਚਾਰਾ ਆ, ਅ, ਪੱਠੇ ਗਿੱਲੇ ਹੋਣ ਕਰਕੇ ਤੂੜੀ ਤੱਕ ਇੱਥੇ ਦਾ ਕੁੱਪ ਦੇ ਕੁੱਪ ਜਿਹੜੇ ਡੁੱਬ ਗਏ ਆ ਤੇ ਸਾਡੇ ਕੋਲ ਤੂੜੀ ਵੀ ਨਹੀਂ ਸੀ ਉਹਨਾਂ ਨੂੰ ਦੇਣ ਵਾਸਤੇ, ਪਰ ਅਸੀਂ ਹੁਣ ਚਾਰੇ ਦਾ ਵੀ ਅ, ਜਿਹੜਾ ਅਰੇਂਜ ਕਰਦੇ ਪਏ ਆ, ਅਰੇਂਜਮੈਂਟ ਕਰਦੇ ਪਏ ਆ ਤੇ ਪ੍ਰਸ਼ਾਸਨ ਹਰ ਪਾਸੇ ਲੱਗਾ ਹੋਇਆ।
ਜੀ।
ਸਾਡੇ ਪੈਂਤੀ ਚਾਲੀ ਪਿੰਡ ਨੇ ਜਿਹੜੇ ਮੀਂਹ ਦੇ ਨਾਲ ਅਫੈਕਟਡ ਹੋਏ ਨੇ। ਅਸੀਂ ਅੱਗੇ ਵੀ ਸਾਰੇ ਸਰਪੰਚਾਂ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ, ਅਸੀਂ ਲੋਕਾਂ 'ਚ ਜਾ ਜਾ ਕੇ ਬੇਨਤੀ ਕਰ ਰਹੇ ਹਾਂ ਕਿ ਜਿੱਥੇ ਵੀ ਤੁਹਾਨੂੰ ਤੁਹਾਡੀ ਜ਼ਰੂਰਤ ਆ, ਅਸੀਂ ਤੁਹਾਡੇ ਲਈ ਚੌਵੀ ਘੰਟੇ ਹਾਜ਼ਰ ਹਾਂ ਹਰ ਤਰੀਕੇ ਦੇ ਨਾਲ। ਚਾਹੇ ਪਸ਼ੂਆਂ ਦਾ ਚਾਰਾ, ਮੈਂ ਸਮਝ ਰਿਹਾ ਕਿ ਇਸ ਵਕਤ ਬੇਜ਼ਬਾਨਾਂ ਨੂੰ ਇਨਸਾਨ ਤਾਂ ਦੱਸ ਕੇ ਦੱਸ ਦੇਗਾ ਮੈਨੂੰ ਆਹ ਜ਼ਰੂਰਤ ਹੈ, ਉਹ ਚਾਹ ਕੇ ਕਿਸੇ ਤੋਂ ਲੈ ਲੇਗਾ, ਪਰ ਬੇਜ਼ਬਾਨ ਜਿਹੜੇ ਭੁੱਖੇ ਤਿਹਾਏ ਖੜੇ ਨੇ, ਉਹਨਾਂ ਵਾਸਤੇ ਸਾਨੂੰ ਇਸ ਵੇਲੇ ਅਰੇਂਜਮੈਂਟ ਕਰਨ ਦੀ ਲੋੜ ਹੈ।
ਦਸ ਜੀ।
ਪਰਮਾਤਮਾ ਦਾ ਅਸੀਂ ਤਾਂ ਇੱਕ ਤਾਂ ਅਸੀਂ ਤਾਂ ਇਹ ਸ਼ੁਕਰ ਵੀ ਮਨਾਉਂਦੇ ਹਾਂ ਕਿ ਚਲੋ ਫਗਵਾੜਾ ਐਜ਼ ਆਫ ਬਾਕੀ ਅ, ਮੰਡ ਏਰੀਆ ਦੇ ਰਿਲੇਟਿਵਲੀ ਬਹੁਤ ਉੱਚੀ ਥਾਂ ਤੇ ਹੈ, ਅਤੇ ਅਸੀਂ ਅਰਦਾਸ ਵੀ ਕਰਦੇ ਹਾਂ ਜਿਹੜੇ ਸਾਡੇ ਪਿੰਡਾਂ ਦੇ ਪਿੰਡ ਆ ਜਿਹੜੇ ਅੱਜ ਬਹੁਤ ਬੁਰੀ ਹਾਲਾਤ ਵਿੱਚ ਨੇ, ਜਿੱਥੇ ਕਿ ਪਿੰਡ ਦੇ ਪਿੰਡ ਡੁੱਬ ਗਏ ਨੇ, ਲੋਕ ਬੇਘਰ ਹੋ ਗਏ ਨੇ, ਕੋਠਿਆਂ ਤੇ ਗਏ ਨੇ, ਰਾਹਤ ਸਮੱਗਰੀਆਂ ਵੀ ਉਹਨਾਂ ਤੱਕ ਪਹੁੰਚਾਉਣੀਆਂ ਮੁਸ਼ਕਿਲ ਹੋ ਰਹੀ ਹੈ। ਪਰ ਸਰਕਾਰ ਚੌਵੀ ਘੰਟੇ ਲੋਕਾਂ ਦੀ ਵਾਸਤੇ, ਲੋਕਾਂ ਨੂੰ ਇਸ ਇਸ ਆਫਤਾਂ ਤੋਂ ਕੱਢਣ ਵਾਸਤੇ ਅਸੀਂ ਪੂਰੇ ਵਚਨਬੱਧ ਹਾਂ। ਸੀਐਮ ਤੁਸੀਂ ਦੇਖਿਆ ਹੈ, ਸਾਰੇ ਮਿਨਿਸਟਰ, ਕੈਬਨਿਟ ਮਿਨਿਸਟਰ ਸਾਹਿਬਾਨ ਸਭ ਲੋਕ ਔਨ ਗਰਾਊਂਡ ਜ਼ੀਰੋ ਨੇ। ਹ- ਅਸੀਂ ਵੀ ਅ, ਆਪਣੇ ਫਗਵਾੜੇ ਹਲਕੇ ਦੇ ਵਿੱਚ ਜਿੱਥੇ ਵੀ ਜਿੱਥੇ ਵੀ ਪਾਣੀ ਦੀ ਸਮੱਸਿਆ ਆ ਰਹੀ ਹੈ, ਅ, ਅੱਜ ਹੀ ਅਸੀਂ ਇਸ ਤੋਂ ਬਾਅਦ ਵਾਧਾ ਪਿੰਡ ਜਾਵਾਂਗੇ, ਉੱਥੇ ਦੀਆਂ ਸ- ਲੋਕਾਂ ਦਾ ਹਾਲ ਚਾਲ ਪੁੱਛ ਕੇ ਇਸ ਤੋਂ ਬਾਅਦ ਅਜੇ ਨੰਗਲ ਮੱਝੇ ਜਾਣਾ ਆ, ਹੋਰ ਜਿਹੜੇ ਉਧਰਲੇ ਪਾਸੇ ਜਿਹੜੇ ਚੇੜੂ ਮਹੇੜੂ ਪਿੰਡ ਜਿਹੜੇ ਚੋਅ ਦੇ ਨਾਲ ਲੱਗਦੇ ਨੇ, ਅਸੀਂ ਸਾਰੇ ਪਿੰਡਾਂ ਦਾ ਇਹ ਦੌਰਾ ਕਰਕੇ ਆਵਾਂਗੇ।
ਵੀਰ ਜੀ, ਕਿਸ ਤਰ੍ਹਾਂ ਇਹਨਾਂ ਲੋਕਾਂ ਦੀ ਜਿਹੜੀ ਮਦਦ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ, ਜਿਹੜੀ ਜਿਹੜੀ ਸਾਡੇ ਕੋਲ ਆ ਰਹੀ ਹੈ ਐਜ਼ ਆਫ ਨਾਓ, ਜਿਹੜਾ ਐਨਜੀਓਸ ਦੀ ਮਦਦ ਦੇ ਨਾਲ ਤੇ ਸਰਕਾਰੀ ਪ੍ਰਸ਼ਾਸਨ ਦੇ ਹਰ ਤਰੀਕੇ ਦੀ ਜਿਹੜੀ ਮੈਡੀਕਲ ਸੁਵਿਧਾਵਾਂ ਹੋਵੇ, ਸਾਡੇ ਕੋਲ ਆਈਐਮਏ ਦੇ ਡਾਕਟਰਸ ਨੇ ਸਾਰੇ ਹੀ ਸਾਨੂੰ ਅ, ਖੁੱਲੀ ਛੂਟ ਦਿੱਤੀ ਹੋਈ ਹੈ ਕਿ ਜਿਵੇਂ ਜਿਵੇਂ ਤੁਹਾਨੂੰ ਲੋੜ ਹੋਵੇ ਸਾਨੂੰ ਦੱਸੀ ਜਾਓ, ਅਸੀਂ ਤੁਹਾਨੂੰ ਦਵਾਈਆਂ ਤੇ ਹੋਰ ਵੀ ਚੀਜ਼ਾਂ ਜਿਹੜੀਆਂ ਮੁਹੱਈਆ ਕਰਾਵਾਂਗੇ। ਰਾਸ਼ਨ ਵੱਲੋਂ ਅਸੀਂ ਕਿਸੇ ਨੂੰ ਕਮੀ ਨਹੀਂ ਆਉਣ ਦੇਵਾਂਗੇ ਜੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਪਿੰਡ ਪਿੰਡ ਜਾ ਕੇ ਜਿੱਥੇ ਅਫੈਕਟਡ ਏਰੀਆਸ ਨੇ, ਜਿਹੜੇ ਮੈਂ ਜਿਵੇਂ ਪਹਿਲੋਂ ਮੈਂਸ਼ਨ ਕੀਤਾ ਕਿ ਜਿਹੜੇ ਡੇਲੀ ਵੇਜਰ ਸੀਗੇ ਜਾਂ ਮਨਰੇਗਾ ਦੇ ਕੰਮ ਵਾਲੇ ਸੀਗੇ, ਜਿਹੜੇ ਕਮਾ ਕੇ ਰੋਜ਼ ਖਾ ਰਹੇ ਸੀਗੇ, ਉਹਨਾਂ ਵਾਸਤੇ ਤੇ ਪ੍ਰਸ਼ਾਸਨ ਕਿਤੇ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ ਉਸ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਪਿੰਡਾਂ ਅ, ਸਰਪੰਚ ਸਾਹਿਬਾਨਾਂ ਨਾਲ ਗੱਲ ਕਰ ਕਰਕੇ ਕਿ ਕਿਸੇ ਨੂੰ ਵੀ ਜਿੱਥੇ ਮਾੜਾ ਜਿਹਾ ਵੀ ਕਿਸੇ ਦਾ ਕੋਠਾ ਚੋ ਰਿਹਾ ਹੈ ਜਾਂ ਉਹ ਟੁੱਟਣ ਦੀ ਕਗਾਰ ਤੇ ਹੈ, ਤੁਸੀਂ ਉਹਨਾਂ ਨੂੰ ਇਵੈਕੂਏਟ ਕਰਾ ਕੇ ਪੰਚਾਇਤ ਘਰਾਂ ਦੇ ਵਿੱਚ ਜਾਂ ਗੁਰੂ ਘਰਾਂ ਦੇ ਵਿੱਚ ਨਿਕਵਾ- ਅ, ਵਾਸ ਕਰਵਾਓ।
ਜੀ।
ਉਸ ਤੋਂ ਬਾਅਦ ਉਹਨਾਂ ਦਾ ਅਸੈਸਮੈਂਟ ਕਰਕੇ ਜੇ ਟੁੱਟਦਾ ਹੈ ਤਾਂ ਅਸੀਂ ਨਵਾਂ ਬਣਾ ਕੇ ਦੇਵਾਂਗੇ, ਜੇ ਲੋੜ ਹੋਈ ਤਾਂ ਰਿਪੇਅਰ ਵੀ ਕਰਕੇ ਦੇਵਾਂਗੇ।
ਅਸੀਂ ਪਰ ਪਿੱਛੇ ਸੰਗਤਪੁਰ 'ਚ ਇੱਕ ਘਰ ਦੀ ਕਵਰੇਜ ਕੀਤੀ ਹੈ, ਬਜ਼ੁਰਗ ਮਾਤਾ ਜੀ ਨੇ, ਵਿਧਵਾ ਨੇ, ਕੈਂਸਰ ਦੀ ਬਿਮਾਰੀ ਤੋਂ ਵੀ ਪੀੜਤ ਨੇ, ਪਰ ਉਹ ਇਸ ਟਾਈਮ ਇਦਾਂ ਦੇ ਹਾਲਾਤਾਂ ਵਿੱਚ ਰਹਿਣ ਲਈ ਮਜਬੂਰ ਨੇ।
ਸੀ ਇਹ ਇੱਕ ਪਿੰਡ ਦੀ ਗੱਲ ਨਹੀਂ ਹੈ ਭੈਣ, ਅਸੀਂ ਮਾਧੋਪੁਰ ਪਿੰਡ ਗਏ ਸੀਗੇ, ਅ, ਬਜ਼ੁਰਗ ਮਹਿਲਾ ਨੇ, ਉਹ ਉਹਨਾਂ ਦੇ ਉਹਨਾਂ ਦਾ ਵੀ ਇੱਕ ਕਮਰੇ ਦਾ ਕੋਠਾ ਟੁੱਟ ਚੁੱਕਾ ਸੀਗਾ, ਇੱਕ ਬੈੱਡ ਵਾਲਾ ਕਮਰਾ ਚੋ ਰਿਹਾ ਸੀਗਾ ਤੇ ਅਸੀਂ ਵੀ ਸਾਰੇ ਸਰਪੰਚ ਸਾਹਿਬਾਨਾਂ ਦੇ ਨਾਲ ਰਲ ਕੇ, ਇਹ ਪਿੰਡ ਪਿੰਡ ਦੀ ਕਹਾਣੀ ਬਣੀ ਹੋਈ ਹੈ ਅੱਜ ਦੇ ਦਿਨ ਤੱਕ।
ਜੀ।
ਇਹ ਬਹੁਤ ਬਜ਼ੁਰਗ ਕਈ ਵਾਰੀ ਇਕੱਲੇ ਰਹਿ ਜਾਂਦੇ ਨੇ ਤੇ ਐਸੀ ਸਿਚੁਏਸ਼ਨ ਦੇ ਵਿੱਚ ਉਹਨਾਂ ਦਾ ਦਵਾਈ ਤਾਂ ਪਾਣੀ, ਜੇ ਕੈਂਸਰ ਦੇ ਪੀੜਤ ਵੀ ਨੇ, ਤੁਸੀਂ ਬੇਫਿਕਰ ਹੋ ਜਾਓ, ਅਸੀਂ ਆਪ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਵਾਂਗੇ।
ਸੋ ਹੜ੍ਹ ਪੀੜਤਾਂ ਲਈ ਇਸ ਟਾਈਮ ਇਸ ਇਹਨਾਂ ਪਿੰਡਾਂ ਦੀ ਸਾਰ ਲੈਣ ਲਈ ਅ, ਜਿਹੜੇ ਹਰਜੀ ਮਾਨ ਇੱਥੇ ਆਏ ਹੋਏ ਨੇ ਤੇ ਪਿੰਡਾਂ ਦਾ ਦੌਰਾ ਕਰ ਰਹੇ ਨੇ ਤੇ ਕਿਹੋ ਜਿਹੀ ਜਿਹੜੀ ਇਹ ਲੋਕਾਂ ਨੂੰ ਸਹਾਇਤਾ ਪਹੁੰਚਾਈ ਜਾ ਸਕਦੀ ਆ, ਉਹਦੇ ਲਈ ਹਰ ਇੱਕ ਸੰਭਵ ਯਤਨ ਕਰ ਰਿਹਾ। ਹੋਰ ਵੀ ਅਸੀਂ ਤੁਹਾਨੂੰ ਪਿੰਡਾਂ ਦਾ ਦੌਰਾ ਕਰਵਾਵਾਂਗੇ, ਦਿਖਾਵਾਂ ਕੀ ਹਾਲਾਤ ਹੈ ਜਿਹੜੇ, ਕਿਹੜੇ ਹਾਲਾਤਾਂ ਵਿੱਚ ਜ਼ਿੰਦਗੀ ਜਿਉਣ ਲਈ ਪਿੰਡ ਵਾਸੀ ਮੌ- ਅ, ਜਿਹੜੇ ਮਜਬੂਰ ਹੋਏ ਨੇ। ਤੇ ਸਾਡੀ ਟੀਮ ਹੁਣ ਅਗਲੇ ਪਿੰਡਾਂ ਵਿੱਚ ਜਾ ਰਹੀ ਹੈ ਤੇ ਉੱਥੋਂ ਤੁਹਾਨੂੰ ਲਾਈਵ ਤਸਵੀਰਾਂ ਹੈ ਜਿਹੜੀਆਂ ਅਸੀਂ ਤੁਹਾਨੂੰ ਸ਼ੋਅ ਕਰਾਵਾਂਗੇ ਕਿ ਕਿਸ ਤਰ੍ਹਾਂ ਪੰਜਾਬ ਇਸ ਟਾਈਮ ਹੜ੍ਹ ਨਾਲ ਪ੍ਰਭਾਵਿਤ ਹੋ ਕੇ ਇਹੋ ਜਿਹੇ ਪੰਜਾਬ 'ਚ ਹਾਲਾਤ ਬਣੇ ਹੋਏ ਆ। ਤੁਸੀਂ ਜਿੱਧਰ ਵੀ ਨਜ਼ਰ ਮਾਰੋਗੇ, ਪਾਣੀ ਹੀ ਪਾਣੀ ਨਾਲ ਘਿਰਿਆ ਹੋਇਆ ਪੰਜਾਬ ਦੀ ਤਸਵੀਰ ਆ ਤੁਸੀਂ ਦੇਖੋਗੇ। ਤੇ ਪ੍ਰਸ਼ਾਸਨ ਵੀ ਆਪਣੀਆਂ ਜਿਹੜੀਆਂ ਕੋਸ਼ਿਸ਼ਾਂ ਵਿੱਚ ਲੱਗਿਆ ਹੋਇਆ ਹੈ ਕਿ ਇਹਨਾਂ ਲੋਕਾਂ ਦੀ ਸਹਾਇਤਾ ਜਿੰਨੀ ਹੋ ਸਕੇ ਕਰ ਸਕੀਏ ਅਸੀਂ। ਸਰਕਾਰ ਦੇ ਨਾਲ ਨਾਲ, ਪ੍ਰਸ਼ਾਸਨ ਦੇ ਨਾਲ ਨਾਲ ਲੋਕੀ ਵੀ ਆਪਸ 'ਚ ਜੁਟੇ ਹੋਏ ਨੇ, ਪੰਜਾਬੀ ਆਪਸ ਦੇ ਵਿੱਚ ਜੁਟੇ ਹੋਏ ਨੇ, ਇੱਕ ਦੂਜੇ ਦੀ ਸਹਾਇਤਾ ਕਰ ਰਹੇ ਨੇ। ਪਿੰਡਾਂ ਦੇ ਨੌਜਵਾਨ ਆ ਜਿਹੜੇ ਰਾਹਤ ਸਮੱਗਰੀਆਂ, ਇਸ ਪਿੰਡ ਦੀ ਇੱਕ ਖਾਸੀਅਤ ਆ ਕਿ ਇਹ ਪਿੰਡ ਦੇ ਜਿਹੜੇ ਨੌਜਵਾਨ ਨੇ ਪਰਸੋਂ ਚੌਥ ਇਹ ਰਾਹਤ ਸਮੱਗਰੀ ਲੈ ਕੇ ਗਏ ਨੇ ਤੇ ਅੱਜ ਇਹਨਾਂ ਦੇ ਪਿੰਡ 'ਚ ਇਹੋ ਜਿਹੇ ਹਾਲਾਤ ਬਣੇ ਹੋਏ ਆ। ਅੱਗੇ ਜਾ ਕੇ ਅਸੀਂ ਕਵਰ ਕਰਾਂਗੇ ਤੇ ਉੱਥੇ ਦੀਆਂ ਵੀ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਾਂਗੇ। ਸੋ ਇਸ ਟਾਈਮ ਮੇਰੇ ਨਾਲ ਕੈਮਰਾਮੈਨ ਹਰੀਸ਼ ਗੌਰਵ ਬਾਵਾ ਦੇ ਨਾਲ ਮੈਂ ਪ੍ਰਭਾ ਸ਼ਰਮਾ, Bill TV U K.